ਇਸ ਸਮੇਂ ਆਪਾਂ ਹਰੀਕੇ ਹੈੱਡ ਤੇ ਖੜੇ ਹੋਏ ਆ ਤੇ ਲਗਾਤਾਰ ਜਿਹੜੀ ਤੁਹਾਨੂੰ ਅਪਡੇਟ ਹੈ ਉਹ ਵੀ ਦੇ ਰਹੇ ਆ। ਤਾਂ ਅੱਜ ਗੱਲਬਾਤ ਕਰਾਂਗੇ ਆਪਾਂ ਬਾਈ ਪ੍ਰਗਟ ਸਿੰਘ ਹੋਰਾਂ ਦੇ ਨਾਲ, ਜਿਹੜੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਨਰਲ ਸਕੱਤਰ ਹੈ ਪੰਜਾਬ ਦੇ। ਉਹਨਾਂ ਨਾਲ ਉਹਨਾਂ ਤੋਂ ਜਾਣਕਾਰੀ ਲਵਾਂਗੇ, ਕਿਉਂਕਿ ਜਿਹੜਾ ਇੱਕ ਤਜਰਬਾ ਹੋ ਜਾਂਦਾ ਜਾਂ ਜਿਹੜੀ ਆਪਾਂ ਗੱਲ ਕਰ ਲਈਏ ਵੀ ਇਹ ਜਿਹੜੇ ਗੇਟ ਹੈ ਇਹ ਇਹਨਾਂ ਦੇ ਸਾਹਮਣੇ ਬਣੇ ਆ, ਤਾਂ ਸਾਰੀ ਜਾਣਕਾਰੀ ਲਵਾਂਗੇ ਕਿ ਕਦੋਂ ਪਾਣੀ ਕਿੰਨਾ ਕੁ ਆਇਆ ਸੀ, ਹੁਣ ਪਾਣੀ ਕਿੰਨਾ ਕੁ ਚੱਲ ਰਿਹਾ। ਸਭ ਤੋਂ ਪਹਿਲਾਂ ਬਾਈ ਜੀ, ਬੜੀ ਤਰਾਸਦੀ ਹੈ ਪੰਜਾਬ ਤੇ ਜਿਹੜਾ ਇਹ ਸੰਕਟ ਆਇਆ ਹੋਇਆ ਹੈ, ਬਹੁਤ ਵੱਡੀ ਔਖੀ ਘੜੀ ਹੈ, ਤਾਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਪਹਿਲਾਂ ਮੈਂ ਮੇਰਾ ਨਾਮ ਪ੍ਰਗਟ ਸਿੰਘ ਤਲਵੰਡੀ ਨਪਾਲਾ, ਮੇਰੇ ਪਿੰਡ ਦੇ ਵਿੱਚ ਤੁਸੀਂ ਖੜੇ ਹੋ।
ਹੂੰ
ਮੈਂ ਸੂਬਾ ਸਕੱਤਰ ਹਾਂ ਬੀਕੇ ਰਾਜੇਵਾਲ।
ਹਾਂ,
ਤੁਸੀਂ ਕਿਹਾ ਤਰਾਸਦੀ ਹੈ, ਬੜੀ ਦੁੱਖ ਵਾਲੀ ਗੱਲ ਆ ਵੀ ਸਾਡੇ ਤੋਂ ਇੱਥੇ ਖਲੋਤਾ ਨਹੀਂ ਜਾਂਦਾ, ਕਿਉਂਕਿ ਮੈਂ ਅਕਸਰ ਵੀਡੀਓ ਪਾਉਂਦਾ ਨਹੀਂ ਨਾ, ਭਾਈਚਾਰੇ ਨੂੰ ਜਾਣਕਾਰੀ ਦਿੰਦੇ ਰਹੀਦਾ। ਮੇਰਾ ਪਿੰਡ ਏ, ਸਾਡਾ ਘਰ ਏ, ਪਰ ਜੋ ਕੁਝ ਹਾਲਾਤ ਸਾਡੇ ਭਾਈਚਾਰੇ ਦੇ ਚੜ੍ਹਦੇ ਵਾਲੇ ਬੰਨੇ ਕੀਤੇ ਪਹਿਲਾਂ ਬਿਆਸ ਨੇ, ਲਹਿੰਦੇ ਵਾਲੇ ਬੰਨੇ ਤੁਸੀਂ ਦੇਖ ਸਕਦੇ ਹੋ, ਇੱਥੋਂ ਤੁਸੀਂ ਮਨ ਦੋਨਾਂ ਬੰਨੇ, ਇੱਥੋਂ ਸਿੱਧਾ ਪਾਕਿਸਤਾਨ 'ਚ ਐਂਟਰੀ ਮਾਰਦਾ ਹੈ ਮੁੱਠਿਆਂ ਵਾਲਿਓ, ਉਸ ਤੋਂ ਅੱਗੇ ਗੰਡਾਸੋਂ ਵਾਲੇ ਫਿਰ ਇੰਡੀਆ 'ਚ ਆਣ ਕੇ ਉਦੋਂ ਅੱਗੇ ਫਿਰ ਪਾਕਿਸਤਾਨ 'ਚ ਜਾਂਦਾ, ਫਿਰ ਫਾਜ਼ਿਲਕਿਆਂ ਵਾਲਾ ਏਰੀਆ ਬਹੁਤ ਵੱਡੇ ਪੱਧਰ ਤੇ ਸਤਲੁਜ ਬਿਆਸ ਦਾ ਆ।
ਹਾਂ
ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਦੋਨਾਂ ਦਰਿਆਵਾਂ ਦਾ ਸੰਗਮ ਹੈ।
ਹਾਂ,
ਇੱਥੇ ਦੋ ਦਰਿਆ ਜਿਹੜੇ ਆਪਸ ਵਿੱਚ ਮਿਲਦੇ ਆ।
ਜਿਹੜਾ ਜਿਹੜਾ ਇਧਰਲੇ ਪਾਸੇ ਇਹ,
ਇਹ ਜਿਹੜਾ ਉਹ ਇਧਰਲੇ ਬੰਨੇ ਉਹ ਆ ਰਿਹਾ ਉਹ ਬਿਆਸ ਆ, ਜਿਹੜਾ ਸਾਹਮਣੇ ਬੂਟੀ ਆ ਰਹੀ, ਕਿਉਂਕਿ ਬਿਆਸ ਦੇ ਵਿੱਚ ਪਾਣੀ ਕੱਲ੍ਹ ਦਾ ਇਹਨਾਂ ਨੇ ਭਾਖੜਾ ਡੈਮ ਤੋਂ ਕਾਫੀ ਵੱਡੇ ਪੱਧਰ ਤੇ ਰਿਲੀਜ਼ ਕੀਤਾ ਹੈ।
ਹਾਂ ਹਾਂ
ਅਫਸੋਸ ਆ ਵੀ ਸਾਨੂੰ ਦੱਸ ਨਹੀਂ ਰਹੇ, ਕਿਉਂਕਿ ਸਰਕਾਰ ਅੰਕੜੇ ਦੇਣ ਤੋਂ ਛੁਪਾ ਰਹੀ ਹੈ ਵੀ ਕਿੰਨਾ ਭਾਖੜਾ ਡੈਮ ਤੋਂ ਜਿਹੜੇ ਫਲੱਡ ਗੇਟ ਤਾਂ ਚੱਕੇ ਆ, ਚਾਰ ਗੇਟ ਹੈਗੇ ਆ, ਪਰ ਸਾਨੂੰ ਅਜੇ ਤੱਕ ਸਮਝ ਨਹੀਂ ਆਉਂਦੀ।
ਹਾਂ
ਬਾਕੀ ਰਸਤੇ 'ਚ ਨਹਿਰਾਂ ਨੇ, ਜਿਹੜਾ ਰੋਪੜ ਤੋਂ ਰਿਲੀਜ਼ ਪਾਣੀ ਬਾਈ ਜੀ ਹੋਵੇਗਾ ਨਾ, ਉਹ ਸਿੱਧਾ ਹਰੀਕੇ ਆਵੇਗਾ।
ਹਾਂ,
ਉਸ ਤੋਂ ਰਸਤੇ ਵਿੱਚ ਰੋਕਣ ਵਾਲਾ ਕੋਈ ਸਾਧਨ ਨਹੀਂ ਉਹਦੇ ਕੋਲ। ਰੋ ਨਹੀਂ ਨਹੀਂ ਕੋਈ ਨਹਿਰ ਹੈ ਨਹੀਂ ਜੀ ਰੋਪੜ ਤੋਂ ਅੱਗੇ, ਕੋਈ ਨਹਿਰ ਨਹੀਂ।
ਵੀ ਰਾਹ 'ਚ ਨਹਿਰਾਂ ਚੱਲਦੀਆਂ ਕਿ ਨਹੀਂ ਚੱਲਦੀਆਂ? ਅੱਛਾ, ਨਹਿਰ ਠੀਕ ਹੈ।
ਪਹਿਲਾਂ ਰੋਪੜ ਤੋਂ ਨਹਿਰਾਂ ਨਿਕਲਦੀਆਂ, ਨੰਗਲ ਤੋਂ ਰੋਪੜ, ਰੋਪੜ ਤੋਂ ਆਣ ਕੇ ਇਹ ਹਰੀਕਿਆਂ ਵਾਲੇ ਹੈਡ ਤੇ ਦੋ ਨਹਿਰਾਂ ਨਿਕਲਦੀਆਂ ਜੀ, ਇੰਦਰਾ ਕਨਾਲ ਤੇ ਪੰਜਾਬ ਵਾਲੀ। ਉਦੋਂ ਅੱਗੇ ਜਿਹੜਾ ਗੰਡਾਸੋਂ ਵਾਲਾ ਹੈਡ ਏ, ਉੱਥੇ ਦੋ ਨਹਿਰਾਂ ਨਿਕਲਦੀਆਂ।
ਹਾਂ,
ਉਸ ਤੋਂ ਅੱਗੇ ਜਿਹੜਾ ਵੱਡਾ ਜ਼ਿਆਦਾ ਪਾਣੀ ਹੁੰਦਾ ਉਹ ਥੱਲੇ।
ਤੇ ਅੱਜ ਦੀ ਬਾਈ ਆਪਾਂ ਅਪਡੇਟ ਦਈਏ ਹੁਣ ਸ਼ਾਮ ਦੀ, ਕੀ ਅਪਡੇਟ ਹੈ?
ਮੈਂ ਸਵੇਰ ਸਾਢੇ ਸੱਤ ਵਜੇ ਡਾਟਾ ਚੈੱਕ ਕੀਤਾ ਸੀ ਤੇ ਦੋ ਲੱਖ ਤੇ ਨੱਬੇ ਹਜ਼ਾਰ ਥੱਲੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਸੀ।
ਹਾਂਜੀ,
ਔਰ ਜਿਹੜਾ ਹੁਣ ਜਿਹੜਾ ਦੋ ਲੱਖ ਪਿੱਛੋਂ ਜਿਹੜੀ ਆਮਦ ਸੀ ਪਾਣੀ ਦੀ, ਔਰ ਹੁਣ ਜਿਹੜਾ ਪਾਣੀ ਆ ਰਿਹਾ ਤਿੰਨ ਲੱਖ ਤੇ ਤਿੰਨ ਹਜ਼ਾਰ ਜਿਹੜੀ ਆਮਦ ਹਰੀਕੇ ਜਿਹੜੀ ਚੱਲਣ ਡਈ, ਦੋ ਲੱਖ ਛਿਆਸੀ ਹਜ਼ਾਰ ਤੇ ਇੱਕ ਸੌ ਉਨੱਤੀ ਜਿਹੜਾ ਉਨੱਤੀ ਜਿਹੜਾ ਕਿਊਸਕ ਪਾਣੀ ਆ ਉਹ ਜਿਹੜਾ ਥੱਲੇ ਡਾਊਨ ਸਟ੍ਰੀਮ ਜਿਹੜੀ ਇੱਥੋਂ ਸਿੱਧਾ ਪਾਕਿਸਤਾਨ ਦੇ ਵਿੱਚ ਦੀ ਹੁੰਦਾ ਆ, ਫਾਜ਼ਿਲਕਾ ਏਰੀਆ ਡੋਬੇਗਾ।
ਆ ਰਿਹਾ ਸੀ ਦੋ ਲੱਖ ਨੱਬੇ ਹਜ਼ਾਰ ਆ ਰਿਹਾ। ਹਾਂਜੀ, ਹਾਂ, ਅੱਗੇ ਜਾ ਰਿਹਾ, ਠੀਕ ਹੈ, ਠੀਕ ਹੈ।
ਕਿਉਂਕਿ ਮੈਂ ਸਮਝਣਾ ਦੋ ਹਜ਼ਾਰ ਤੇਈ ਦਾ ਸਾਨੂੰ ਪਤਾ ਹੈ ਜੀ, ਦੋ ਹਜ਼ਾਰ ਤੇਈ ਦਾ ਰਿਕਾਰਡ ਸੀ ਦੋ ਲੱਖ ਚੁਰਾਸੀ ਹਜ਼ਾਰ, ਟੁੱਟ ਗਿਆ ਜੀ ਰਿਕਾਰਡ।
ਅੱਛਾ, ਉਹ ਰਿਕਾਰਡ ਟੁੱਟ ਗਿਆ।
ਬਦਕਿਸਮਤੀ ਆ, ਮੈਂ ਦੱਸਣਾ ਚਾਹੁੰਦਾ ਕਿ ਉਹ ਰਿਕਾਰਡ ਟੁੱਟ ਗਿਆ ਹੈ।
ਹਾਂ,
ਉਸ ਤੋਂ ਵਾਧਾ ਪਾਣੀ ਹੁਣ ਵਾਹਿਗੁਰੂ ਜਾਣੇ, ਜਿਹੜਾ ਮੌਸਮ ਵਿਭਾਗ ਔਰ ਮਹਿਰਾਂ ਨੇ ਜਿਹੜਾ ਸਾਨੂੰ ਬੜਾ ਅਲਰਟ ਤੇ ਖਤਰੇ ਵਾਲੀ ਗੱਲ ਆ ਪੰਜਾਬ ਦੇ ਵਿੱਚ ਵੀ, ਉਹ ਸਮਝ ਨਹੀਂ ਆਉਂਦੀ ਬਾਰਿਸ਼ਾਂ ਹੋ ਰਹੀਆਂ।
ਤੇ ਬਾਈ ਜੀ ਕਦੋਂ ਕਦੋਂ ਪਾਣੀ ਜ਼ਿਆਦਾ ਆਇਆ ਸੀ? ਵੀ ਜੇ ਆਪਾਂ ਦੋ ਹਜ਼ਾਰ ਤੇਈ ਤੋਂ ਪਹਿਲਾਂ ਦੀ ਗੱਲ ਕਰ ਲਈਏ, ਉਹ ਜ਼ਰੂਰ ਮਾੜਾ ਜਿਹਾ ਅੰਕੜੇ ਸ਼ੇਅਰ ਕਰੋ।
ਮੇਰਾ ਜਨਮ ਤਾਂ ਹੈਗਾ ਜੀ ਉੱਨੀ ਸੌ ਸੱਤਰ ਦਾ, ਪਰ ਸਾਡੇ ਬਜ਼ੁਰਗਾਂ ਨੇ ਇੱਥੇ ਦੇਖਿਆ ਹੋਇਆ। ਇਹ ਜਦੋਂ ਆਪਾਂ ਸੰਤਾਲੀ 'ਚ ਦੇਸ਼ ਆਜ਼ਾਦ ਹੁੰਦਾ ਔਰ ਪੰਜਾਹ 'ਚ ਦਾ ਨੀਂਹ ਪੱਥਰ ਇਸ ਹੈਡ ਦਾ ਰਖੀਂਦਾ ਬੁਨਿਆਦੀ ਤੌਰ ਤੇ, ਔਰ ਪੰਜ ਸਾਲ ਜਿਹੜਾ ਮਖੂ ਤੋਂ ਟ੍ਰੇਨ ਆਣ ਕੇ ਇੱਥੇ ਟ੍ਰੇਨ ਦੇ ਰਾਹੀਂ ਸਮਾਨ ਆਣ ਕੇ ਪੰਜ ਸਾਲ ਦੇ ਵਿੱਚ ਵਿੱਚ ਇਹ ਜਿਹੜਾ ਬਣਿਆ ਹੈ, ਪੰਜ ਸਾਲ ਚ ਬਣ ਕੇ ਉਹ ਵੀ ਨਹਿਰਾਂ ਨਿਕਲੀਆਂ, ਤਿਆਰ ਕੀਤਾ।
ਹਾਂ।
ਪਚਵੰਜਾ ਚ ਉਸ ਟਾਈਮ ਤੇ ਨਹਿ ਬਹੁਤ ਵੱਡਾ ਹੜ੍ਹ ਆਇਆ ਸੀ, ਉਹਦਾ ਰਿਕਾਰਡ ਅਜੇ ਤੱਕ ਨਹੀਂ ਟੁੱਟਾ ਜੀ। ਉਦੋਂ ਮਗਰੋਂ ਚੁਰਾਸੀ ਵੇਖੀ ਆ ਜੀ, ਮੈਂ ਚੁਰਾਸੀ ਆਪਦੇ ਹੱਥਾਂ ਨਾਲ ਇੱਥੇ ਹੰਢਾਈ, ਮੇਰੀ ਚੌਦਾਂ ਸਾਲ ਦੀ ਉਮਰ ਸੀ ਚੁਰਾਸੀ ਦੇ ਵਿੱਚ।
ਹੂੰ
ਔਰ ਆਹ ਜਿਹੜੇ ਗੇਟ ਆ ਇਹਨਾਂ ਦੇ ਉੱਤੇ ਦੇਖ ਕੇ ਅਸਾਂ ਉਦੋਂ ਲੰਘਿਆ ਨਹੀਂ ਸੀ ਜਾਂਦਾ ਕਿਉਂਕਿ ਲੱਤਾਂ ਕੰਬ ਜਾਂਦੀਆਂ ਸੀ। ਆ ਅਜੇ ਵੀ ਗੇਟ ਆ ਇਕੱਤੀ ਜਿਹੜੇ ਨਹੀਂ ਛੱਡੇ, ਬੜੇ ਗੇਟ ਵਿੱਚੋਂ ਕਾਫੀ ਬੰਦ ਨੇ, ਪਰ ਕਾਫੀ ਅੱਜ ਗੇਟ ਛੱਡੇ ਹੋਏ ਆ। ਜਦੋਂ ਪੂਰੇ ਗੇਟ ਚੁੱਕ ਦਿੰਦੇ ਆ, ਉਹ ਤੁਸੀਂ ਵੇਖ ਸਕਦੇ ਵੱਡੀ ਜਿਹੜੀ ਬੁਰਜੀ ਉਹ ਥੱਲੇ ਆਣ ਕੇ ਉਹ ਬੇਸਮੈਂਟ ਤੇ ਲੱਗ ਜਾਂਦੀ ਆ, ਉਹ ਜਿਹੜਾ ਬੇਸ ਬਣਿਆ ਉੱਥੇ ਲੱਗ ਜਾਂਦੀ ਆ। ਔਰ ਇਧਰੋਂ ਬਿਲਕੁਲ ਆਪਾਂ ਜਿਹੜੀ ਸੜਕ ਤੇ ਰੋਡ ਤੇ ਲੋਕ ਲੰਘਦੇ ਉਹ ਦੇਖ ਨਹੀਂ ਸਕਦੇ।
ਹਾਂ।
ਇਸ ਕਰਕੇ ਸਾਨੂੰ ਇਸ ਕਰਕੇ ਬੁਨਿਆਦੀ ਤੌਰ ਤੇ ਮੇਰਾ ਇੱਕ ਹਰੀਕੇ ਵਾਲੇ ਖੇਤ ਉਧਰ ਆ, ਮੇਰਾ ਖੇਤ, ਮੇਰਾ ਪਿੰਡ, ਮੈਂ ਇੱਥੇ ਇਸ ਕਰਕੇ ਸਾਰਾ ਵਾਕਫ। ਦੁੱਖ ਵਾਲੀ ਗੱਲ ਹੈ ਜੀ, ਨਜ਼ਰ ਲੱਗ ਗਈ ਪੰਜਾਬ ਨੂੰ। ਵਾਹਿਗੁਰੂ ਅੱਗੇ ਅਰਦਾਸ ਹੈ, ਮਾਲਕਾ ਤੂੰ ਬਚਾ ਸਕਦਾ, ਸਰਕਾਰਾਂ ਫੇਲ ਹੋ ਗਈਆਂ ਸਾਨੂੰ।
ਤੇ ਜਦੋਂ ਅਠਾਸੀ ਚ ਪਾਣੀ ਆਇਆ ਸੀ ਬਾਈ, ਦੱਸਿਆ ਜਾ ਰਿਹਾ, ਉਦੋਂ ਕਿੰਨਾ ਪਾਣੀ ਸੀਗਾ?
ਹਾਂਜੀ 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 ਉਦੋਂ ਛੇ ਲੱਖ ਸੱਤ ਲੱਖ ਦੇ ਕਰੀਬ ਸੀ ਜੀ ਪਾਣੀ, ਉਹ ਤਾਂ ਬਹੁਤ ਜ਼ਿਆਦਾ ਸੀ ਜੀ, ਉਦੋਂ ਤਾਂ ਕੰਟਰੋਲ ਹੀ ਨਹੀਂ ਸੀ। ਆ ਨਿਕਲਦਿਆਂ ਸਾਰ ਸਾਹਮਣੇ ਇੱਧਰ ਨੂੰ ਟੁੱਟ ਗਿਆ, ਗੱਟਾ ਬਾਦਸ਼ਾਹ ਨੂੰ ਟੁੱਟ ਗਿਆ, ਜਿੱਥੋਂ ਜਿੱਥੋਂ ਜਿਵੇਂ ਜਿਵੇਂ ਪਾਣੀ ਜਾਂਦਾ ਉਦੋਂ ਤਾਂ ਬੰਨ ਕੋ ਆੜ ਹੀ ਨਹੀਂ ਸਕਿਆ ਜੀ ਅੱਗੇ, ਉਹ ਇੰਨੇ ਪਾਣੀ ਦੇ ਅੱਗੇ ਤਾਂ ਆੜ ਹੀ ਨਹੀਂ ਸਕਦਾ। ਦੋ ਦਰ ਜਿਹੜੇ ਅੰਧੇਰੇ ਸੀ ਉਦੋਂ ਹੈਡਲੇ ਨਾਲ ਚੱਕਣੇ ਪਏ। ਉਸ ਤੋਂ ਮਗਰੋਂ ਸਰਕਾਰ ਇਹਦੀ ਰਿਪੇਅਰ ਪੂਰ ਕਰਦੀ, ਹੁਣ ਤਾਂ ਗੇਟ ਜਿਹੜੇ ਤਕਰੀਬਨ ਤਕਰੀਬਨ ਸਾਰੇ ਚਾਲੂ ਦੀ ਹਾਲਤ ਦੇ ਵਿੱਚ ਨੇ। ਇਸ ਕਰਕੇ ਅਠਾਸੀ ਵਾਲਾ ਪਾਣੀ ਤਾਂ ਕੰਨਾਂ ਨੂੰ ਹੱਥ ਲਵਾਤੇ ਸੀ, ਪਰ ਪਾਣੀ ਅੱਜ ਵੀ ਨਹੀਂ ਘੱਟ ਕੋਈ ਜੀ, ਕਿਉਂਕਿ ਨੁਕਸਾਨ ਜੇ ਮੈਂ ਸੋਚਦਾ ਤੇ ਬਹੁਤ ਜ਼ਿਆਦਾ ਹੋ ਗਿਆ ਪਹਿਲਾਂ।
ਤੇ ਕੀ ਲੱਗਦਾ ਕੀ ਹੈ ਬਾਈ, ਪਾਣੀ ਹੋਰ ਵਧੂਗਾ?
ਬਿਲਕੁਲ ਜੀ, ਮੌਸਮ ਵੈਦਰ ਤੇ ਪਤਾ ਲੱਗੇਗਾ। ਜੇ ਤਾਂ ਮੌਸਮ ਇਦਾਂ, ਇੱਕ ਸਾਡੀ ਕੁਦਰਤ ਬਾਂਹ ਫੜਦਾ ਪੰਜਾਬ ਵਾਲਿਆਂ ਦੀ, ਕੁਦਰਤ ਸਾਡੇ ਵੱਲ ਕਈ ਵਾਰ ਹੋ ਜਾਂਦੀ ਹੈ, ਠੀਕ ਹੈ, ਕੁਦਰਤ ਦੀ ਕਰੋਪੀ ਹੈ, ਇਹਦੇ ਨਾਲ ਸਾਨੂੰ ਲੜਨ ਦੀ ਜਾਂਚ ਆ ਗਈ ਔਰ ਲੜਦੇ ਆ, ਸਾਡੀ ਕੌਮ ਦੇ ਵਿੱਚ ਜਜ਼ਬਾ ਹੈ। ਪਰ ਪਾਣੀ ਵਧਣ ਦਾ ਜਿਹੜਾ ਅੱਧ ਚੱਜ ਮੌਸਮ ਜਿਹੜਾ ਖਰਾਬ ਸੀ ਆ ਗਿਆ ਹੈ, ਅੱਧਾ ਹੋਰ ਰਹਿ ਗਿਆ। ਜਿਵੇਂ ਵੰਡ ਕੇ ਮੀਂਹ ਪੈ ਰਿਹਾ, ਇਦਾਂ ਪੈ ਰਿਹਾ ਤੇ ਫਾਇਦੇਮੰਦ ਹੈ ਸਾਨੂੰ। ਜੇ ਕਿਤੇ ਉਤਰੇ ਡੈਮਾਂ ਦੇ ਵਿੱਚ ਜ਼ਿਆਦਾ ਮੀਂਹ ਪੈ ਗਿਆ ਤੇ ਸਰਕਾਰ ਜਿਹੜੀ ਉਹ ਬੇਵਸ ਹੋਈ ਤੇ ਵੱਡਾ ਪਾਣੀ ਰਿਲੀਜ਼ ਕਰਨਾ ਪੈ ਗਿਆ, ਤੇ ਮੈਂ ਸਮਝਣਾ ਤਬਾਹੀਆਂ ਮਚਾਉਂਦਾ ਹੈਗਾ। ਹੁਣ ਸਤਲੁਜ ਜਿਹੜਾ ਪਹਿਲਾਂ ਮਾਰੂ ਰੋਕ ਅਪਣਾਇਆ ਸੀ ਬਿਆਸ ਨੇ, ਹੁਣ ਸਤਲੁਜ ਅਪਣਾ ਰਿਹਾ, ਹੁਣ ਦੁੱਖ।